ਕਿਸੇ ਨੂੰ ਕੋਈ ਗੱਲ ਸੂਟ ਕਰਦੀ ਆ, ਕਿਸੇ ਨੂੰ ਨਹੀਂ ਕਰਦੀ। ਇਹਦਾ ਮਤਲਬ ਜੇ ਮੇਰੀ ਸ਼ੂਗਰ ਵੱਧਦੀ ਆ, ਮੈਂ ਕਿਸੇ ਨੂੰ ਮਿੱਠਾ ਨਹੀਂ ਵੰਡ ਸਕਦਾ।
ਹਾਂ, ਹੋ ਸਕਦਾ,
ਜੇ ਮੇਰੇ ਲਈ ਨੁਕਸਾਨਦੇਹ ਆ, ਉਹ ਕਿਸੇ ਲਈ ਤਾਂ ਫਾਇਦੇਮੰਦ ਆ।
ਹੋ ਸਕਦਾ। ਉਹ ਕਹਿੰਦੇ ਨੇ ਕਿ ਇਹਨੂੰ ਮਾਂ ਮਾਂ ਕਈਆਂ ਨੂੰ ਸਵਾਦੀ, ਕਈਆਂ ਨੂੰ ਹਨਾ ਬਾਦੀ।
ਹਾਂ, ਫਿਰ ਹੈਗਾ, ਇਹ ਤਾਂ ਹੁੰਦਾ ਹੀ ਆ।
ਹੁਣ ਮੈਂ ਚੌਲ ਖਾਂਦਾ ਨਹੀਂ ਗਿਆ, ਮਾਂਹ ਬੈ ਵਾਲੀ ਚੀਜ਼ ਹੁਣ ਮੇਰੇ ਲਈ ਤਾਂ ਬਾਦੀ ਉਹ ਆ ਉਹ।
ਹੂੰ। ਆਹੋ।
ਵੀ ਇਹ ਨਹੀਂ ਹੁੰਦਾ ਵੀ ਆਪਾਂ ਨੇ ਆਪਣੇ ਸਵਾਲ ਤੇ ਆਪਾਂ ਨੇ ਆਪਣੀ ਜ਼ਿੰਦਗੀ ਨਾਲ ਵਿਚਾਰ ਕਰਕੇ ਪਾਈਦੇ ਨੇ। ਆਪਾਂ ਨੂੰ ਇਹ ਨਹੀਂ ਹੈਗਾ ਵੀ ਕੋਈ ਸਬਸਕ੍ਰਾਈਬ ਕਰੇ। ਹੁਣ ਮੈਂ ਆਹ ਜਿਹੜੀ ਆਡੀਓ ਪਾਈ ਆ WhatsApp ਦੇ ਵਿੱਚ, ਉਹਦੇ ਵਿੱਚ ਮੈਂ ਇਹੀ ਕਿਹਾ ਵੀ ਮਾਂ ਭਾਈ ਸਾਨੂੰ ਲੋਕ ਕਹਿੰਦੇ ਨੇ ਵੀ ਤੇਰੀ ਪਰਸੈਂਟੇਜ ਘੱਟ ਆ, ਤੈਨੂੰ ਪੈਸੇ ਦੇਣੇ ਨੇ, ਵੀ ਇਹ ਬੰਦ ਹੋ ਜਾਣਾ, ਇਹਨੂੰ ਇੰਨੀ ਪਰਸੈਂਟੇਜ ਆਈ ਵੀ ਆ ਤਾਂ ਇਹਦੇ ਰੂਲ ਸਹੀ ਨੇ। ਹੁਣ ਮੈਂ ਕਿਹਾ ਵੀ ਵਾਰੀ ਵਾਰੀ ਕਿੱਥੇ ਬਣਾਈ ਜਾਊ, ਹੁਣ ਚੌਵੀ ਘੰਟੇ 'ਚ ਇੱਕ ਦੋ ਪਾ ਦੇਈਆਂ ਨੇ।
ਹੂੰ। ਹੂੰ।
ਆਹ ਆਪਣਾ ਵਿਚਾਰ ਨੇ, ਕਿਸੇ ਨਾਲ ਕੋਈ ਤਰਕ ਨਹੀਂ, ਕਿਸੇ ਨੂੰ ਆਪਾਂ ਸਮਝਾਉਣਾ ਨਹੀਂ ਚਾਹੁੰਦੇ ਡੱਬ ਵਾਲੀ।
ਚਲੋ ਕਿਸੇ ਦੇ ਸਮਝਾਏ ਤਾਂ ਕੋਈ ਵੀ ਸਮਝਦਾ ਹੈ।
ਨਹੀਂ ਮਹਾਰਾਜ ਜੀ ਲਿਖਦੇ ਨੇ, ਕਹਿੰਦੇ ਸੁਖਮਨੀ ਸਾਹਿਬ 'ਚ ਬਾਣੀ ਦੇ ਵਿੱਚ ਕਿਤੇ ਵੀ ਇਹ ਕਹਿੰਦੇ ਸੰਸਿਆਂ ਦਾ ਸੰਸਾਰ ਆ। ਇਹਨਾਂ ਨੇ ਜਿਵੇਂ ਮੈਨੂੰ ਤੇਰੇ 'ਚ ਭੈੜੇ ਦਿਖਦਾ, ਇਹ ਭਿੰਦਰ ਮੇਰੇ ਥੱਲੇ ਰਹੇ, ਉਹ ਮੇਰੇ ਕਹੇ ਤੇ ਬੋਲੇ, ਮੇਰੇ ਕਹੇ ਤੇ ਕਰੇ, ਮੈਨੂੰ ਪੈਸਾ ਦੇ ਦੇਵੇ, ਫਿਰ ਉਹ ਮਿੱਤਰ ਆ।
ਹੂੰ।
ਅੱਜ ਕੱਲ ਦਾ ਜਿਹੜਾ ਕਲਯੁੱਗ ਆ,
ਹੂੰ ਹੂੰ ਠੀਕ ਹੈ, ਸਹੀ ਹੈ।
ਬਾਪੂ ਜੀ ਕਹਿੰਦੇ ਜਿਹੜੇ ਪੰਜ ਪੰਜ ਛੇ ਛੇ ਭਰਾ ਹੁੰਦੇ ਸੀ ਪਿਛਲੇ, ਬਾਰਾਂ ਬਾਰਾਂ ਚੌਵੀ ਚੌਵੀ ਬੱਚੇ ਹੁੰਦੇ ਸੀ, ਕਿਉਂਕਿ ਜਨਸੰਖਿਆ ਘੱਟ ਸੀ, ਕਹਿੰਦੇ ਉਹਨਾਂ ਨੂੰ ਦੀਵਾ ਲਾ ਕੇ ਲੱਭ ਕੇ ਲਿਆਉਂਦੇ ਸੀਗੇ।
ਹਾਂ। ਹਾਂ।
ਬਾਪੂ ਜੀ ਉਹਨੇ ਦੱਸਦੇ ਸੀ, ਕਹਿੰਦੇ ਵੀ ਇਹ ਭਰਾ ਏਦਾਂ ਮਿਲਦਾ ਨਹੀਂ ਸੀ ਕਿਤੇ ਇੰਨਾ। ਜਦੋਂ ਕੁਰੂਕਸ਼ੇਤਰ 'ਚ ਯੁੱਧ ਹੋਇਆ, ਮਹਾਰਾਜ ਵਿਸਾਖੀ ਨੂੰ ਵੱਢ ਵਡਈਆ ਹਨਾ ਸਾਹਿਬਜ਼ਾਦਿਆਂ ਨਾਲ, ਉਹ ਪਨੀਰੀ ਕੱਟਦਾ ਰੱਬ
ਹੂੰ।
ਹਨਾ, ਉੱਥੇ ਦੋਸ਼ ਤਾਂ ਨਹੀਂ ਪਾਇਆ ਗਿਆ ਕਿਸੇ ਦਾ। ਅਚਾਨਕ ਐਕਸੀਡੈਂਟ ਦਾ ਮੈਨੂੰ ਕੱਢ ਕੇ ਦਿਖਾ, ਮਤਲਬ ਕੀ ਹੈ ਅਚਾਨਕ ਹਨਾ ਐਕਸੀਡੈਂਟ
ਠੀਕ ਆ। ਆਹੋ, ਬਿਲਕੁਲ ਬਿਲਕੁਲ।
ਫੁੱਲ ਫਾਰਮ। ਜਦੋਂ ਮੇਰੇ ਵਿੱਚ ਵੀ ਲੱਗਿਆ ਵੀ ਚੇਅਰ 'ਚ ਨਾ ਤਾਂ ਮੈਨੂੰ ਪਤਾ ਲੱਗਦਾ ਸੀਗਾ।
ਹੂੰ। ਠੀਕ ਹੈ।
ਮੈਨੂੰ ਕਹਿੰਦਾ ਲੰਗੜਿਆ ਤੂੰ ਉੱਤੇ ਚੱਲਦਾ। ਐਕਸੀਡੈਂਟ ਦਾ ਮਤਲਬ ਅਚਾਨਕ ਆ। ਫਿਰ ਮੈਂ ਉਹਨੂੰ ਕਿਹਾ ਮਾਂ ਮੈਂ ਤੋਂ ਪਹਿਲਾਂ ਜੰਮਦਾ, ਤੂੰ ਲੇਟ ਆਇਆ ਤਾਂ ਆਪਣੀ ਟੱਕਰ ਹੋ ਗਈ।
ਹਾਂ। ਠੀਕ ਹੈ।
ਫਿਰ ਉਹਨੇ ਸੋਚ ਲਿਆ ਵੀ ਯਾਰ ਮੈਂ ਨਾ ਮਰੇ ਹੋਏ ਸੱਪ ਨੂੰ ਕੀ ਕਰਾਂ। ਉਹ ਕਹਿੰਦਾ ਬਾਬਾ ਤੂੰ ਜਿੱਤ ਗਿਆ। ਮੈਂ ਜਿੱਤਿਆ ਨਹੀਂ, ਤੂੰ ਦੇਖ ਵੀ ਹਾਂ ਵੀ ਇੱਕ ਵੀਲ ਚੇਅਰ ਤੇ ਆ, ਇੱਕ ਦੇ ਕੋਲ ਗੱਡੀ ਆ, ਇੱਕ ਕੋਲ ਸਾਈਕਲ ਆ, ਇੱਕ ਤੁਰਿਆ ਜਾਂਦਾ।
ਹੂੰ।
ਯਾਤਰਾ ਤਾਂ ਸਾਰਿਆਂ ਦੀ ਆ।
ਬਿਲਕੁਲ, ਆਪਣੀ ਆਪਣੀ ਸਹੂਲਤ ਦੇ ਹਿਸਾਬ ਨਾਲ।
ਹੁਣ ਕਈ ਮੈਨੂੰ ਕਹਿ ਦਿੰਦੇ ਨੇ, ਮੈਂ ਇੱਕਾਂ ਤੁਰਿਆ ਜਾਂਦਾ ਮੈਂ ਰੋਡ ਤੇ, ਆਪਣੀ ਜਿਹੜੀ ਚਿੱਟੀ ਲਾਈਨ ਹੁੰਦੀ ਆ ਉਰੇ ਪਰੇ, ਕਹਿੰਦੇ ਕਹਿਣਗੇ ਟਾਕੀ 'ਚ ਨਿਕਲ ਕੇ ਮਰਨਾ ਲੰਗੜਿਆ,
ਹੂੰ। ਹੂੰ।
ਜਾਂ ਤਾਂ ਮੈਨੂੰ ਖੜ ਕੇ ਮਿਲਣਾ ਵੀ ਮੈਂ ਉਹਨੂੰ ਦੱਸਾਂ ਵੀ ਕਿ ਮਰਨਾ ਜਿਉਣਾ ਕੀ ਆ। ਆਪਾਂ ਫੇਰ ਕਹੇ ਰੱਬਾ ਤੈਨੇ ਇੱਥੇ ਤੋਰਿਆ, ਮੇਰਾ ਫਰਜ਼ ਬਣਦਾ, ਤੂੰ ਕਾਹਤੇ ਲੜਦਾ?
ਹੂੰ।
ਮੇਰਾ ਮਾਰਗ ਹੀ ਇਹ ਆ, ਮੈਂ ਕਿਹੜਾ ਬਦਲ ਸਕਦਾ।
ਨਹੀਂ, ਬਦਲ ਨਹੀਂ ਸਕਦਾ, ਇਹ ਆਪਣੇ ਆਪ ਦਾ ਸੁਭਾਅ ਹੁੰਦਾ।
ਸੁਭਾਅ ਹੀ ਕਹੀਦਾ ਵੀ ਚੁੱਪ ਕਰ ਜਾਈਦਾ ਵੀ ਇਹ ਦੋ ਥੱਪੜ ਮਾਰ ਕੇ ਚਲੇ ਗਿਆ, ਤੂੰ ਕੀ ਵਿਗਾੜ ਲੇਗਾ।
ਗੱਲ ਸਹੀ ਆ ਫਿਰ।
ਹੁਣ ਮੈਂ ਹੀ ਜਾਂਦਾ, ਮੈਨੂੰ ਵੀ ਕਾਹਲੀ ਹੁੰਦੀ ਆ ਵੀ ਮੰਦਿਰ 'ਚ ਜਾਣਾ, ਹਾਰਨ ਤੇ ਹਾਰਨ, ਗਾਲਾਂ ਕੱਢਣਗੇ ਐ। ਜੇ ਉਹਨਾਂ ਨੂੰ ਗੱਡੀਆਂ ਦੇ ਦਿੱਤੀਆਂ ਤਾਂ ਲੰਗੜੇ ਪਿੰਗੜਿਆਂ ਦੀ ਇਹ ਹਾਲਤ ਕਰੂਗਾ ਇਹ।
ਫਿਰ ਇਹੋ ਜਿਹੇ ਵੀ ਕਈ ਬੰਦੇ ਆਉਂਦੇ ਆਉਂਦੇ ਹੋਣੇ ਆ ਸਕੂਟਰਾਂ ਮੋਟਰਸਾਈਕਲਾਂ ਵਾਲੇ, ਜਿਹੜਾ ਕਹਿੰਦਾ ਬਾਈ ਪੈਰ ਲਾਵਾਂ, ਬਾਈ ਹੱਥ ਫੜ ਲਾ।
ਹਾਂ ਹਾਂ, ਇਹ ਮਾਰਗ ਅੱਜ ਸ਼ਨੀਦੇਵ ਆ, ਇਹ ਮਾਰਗ ਆ, ਇਹਦੇ ਵਿੱਚ ਸਾਰੀ ਦੁਨੀਆ ਦੁੱਖ ਸੁੱਖ, ਚੋਰ ਠੱਗ, ਯਾਰ ਆਸ਼ਿਕ, ਮਜਨੂੰ, ਰੱਬ, ਇਹ ਰੋਡ ਤੇ ਹੁੰਦੇ ਨੇ ਮਾਰਗ, ਧਰਮ ਦੀ ਪੌੜੀ।
ਹਾਂ, ਚਲੋ ਦੁਨੀਆਦਾਰੀ ਆ, ਹੁਣ ਦੁਨੀਆਦਾਰੀ ਦੇ ਵਿੱਚ ਬੰਦੇ ਰਹਿੰਦੇ ਤੋਂ ਇੰਨਾ ਕੁ ਹੋਏ ਜਾਂਦਾ।
ਵੱਧ ਹੁੰਦਾ ਬਾਈ, ਇੱਕ ਤਾਂ ਲੰਗੜਾ, ਇੱਕ ਪਿੰਗਲਾ, ਇੱਕ ਬੰਨਿਆ ਹੋਇਆ ਕੁਰਸੀ ਤੇ, ਤੇਰੇ ਵਰਗੇ ਮਿਲਦੇ ਨੇ ਪੁਲ ਤੇ। ਉਹ ਜੇ ਮੈਂ ਜਾਨਾ ਵੀ ਹੱਥ ਧੱਕ ਨਾਲ ਦੋ ਦੋਨਾਂ ਹੱਥਾਂ ਨਾਲ ਰੋੜ ਕੇ, ਬਹੁਤ ਗੱਡੀਆਂ ਵਾਲੇ ਪਿੱਛੇ ਰੱਖ ਲਾ ਬਾਬਾ, ਡਿੱਗੀ 'ਚ ਰੱਖ ਲੈਂਦੇ ਆ ਉਹ, ਮੈਂ ਕਿਹਾ ਅੱਜ ਰੱਖ ਲੈਂਦੇ ਆ ਮੰਨ ਲਓ ਹਨਾ, ਫੇਰ ਕੱਲ ਨੂੰ ਮੈਂ ਫੇਰ ਆਉਣਾ।
ਹੂੰ।
ਉਹ ਕਹਿੰਦੇ ਵੀ ਸਾਡਾ ਫਰਜ਼ ਬਣਦਾ ਇੱਕ ਵਾਰ ਤਾਂ ਤੈਨੂੰ ਚੜਾਈਏ। ਹਾਂ, ਫੇਰ ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਹਿੰਦਾ ਤੂੰ ਆ ਜਾ ਕਰ ਉੱਥੇ।
ਹਾਂ, ਵਧੀਆ ਗੱਲ ਆ।
ਮੈਂ ਉਹਨਾਂ ਨੂੰ ਕਹਿਣਾ ਵੀਰੇ ਵੀ ਤੇਰੀ ਗੱਡੀ 'ਚ ਨਾ ਇਹਦੇ ਨਾਲੋਂ ਲਗਜ਼ਰੀ ਗੱਡੀ ਤੈਨੂੰ ਦੇਵੇ ਰੱਬ, ਵੀ ਇਹਦਾ ਤੂੰ ਸੁੱਖ ਮਾਣਦਾ।